ਵਾਹਿਗੁਰੂ। ਗੁਰੂ ਕੀ ਗੋਦ ਵਿੱਚ ਜੁੜ ਬੈਠੇ ਗੁਰੂ ਪਿਆਰਿਓ, ਇੱਕੋ ਵਾਰੀ ਕਹਿਣ ਨਾਲ ਗੱਜ ਕੇ ਫਤਿਹ ਗਜਾਇਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇਹ ਉਹ ਫਤਿਹ ਹੈ ਜਿਹੜੀ ਬਾਬਿਆਂ ਨੇ ਕਦੇ ਸਰਹੰਦ ਵਿੱਚ ਗਜਾਈ ਸੀ ਤੇ ਅੱਜ ਅਸੀਂ ਉਸ ਫਤਿਹ ਨੂੰ ਬੜੇ ਮਾਣ ਨਾਲ ਗਜਾ ਰਹੇ ਹਾਂ। ਮੇਰੇ ਤੋਂ ਪਹਿਲਾਂ ਵੀਰ ਫਤਿਹ ਸਿੰਘ ਨੇ ਇਤਿਹਾਸ ਬੜੇ ਵਿਸਤਾਰ ਵਿੱਚ ਦੱਸਿਆ। ਜਿਸ ਯੁੱਧ ਦੀ ਆਰੰਭਤਾ ਬਾਬਰਕਿਆਂ ਤੇ ਬਾਬਿਆਂ ਵਿੱਚ ਐਮਨਾਬਾਦ ਦੀ ਧਰਤੀ ਤੋਂ ਹੋਈ, ਜਿਸ ਜਨੇਊ ਨੂੰ ਮੇਰੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਪਾਉਣ ਤੋਂ ਇਨਕਾਰ ਕੀਤਾ, ਉਸ ਯੁੱਧ ਨੂੰ ਅੱਗੇ ਤੋਰਦਿਆਂ ਹੋਇਆਂ ਸਫਰ ਸ਼ਹਾਦਤ, ਸਫਰ ਕਿਸ ਨੂੰ ਕਿਹਾ ਜਾਂਦਾ ਹੈ? ਜਿਸ ਦੀ ਕੋਈ ਮੰਜ਼ਿਲ ਹੋਵੇ। ਚਾਰ ਕਦਮ ਇੱਕ ਪਾਸੇ, ਚਾਰ ਕਦਮ ਇੱਕ ਪਾਸੇ, ਇਸ ਨੂੰ ਸਫਰ ਨਹੀਂ ਕਿਹਾ ਜਾਂਦਾ, ਉਸ ਨੂੰ ਕਮਲਾ ਕਿਹਾ ਜਾਂਦਾ ਹੈ। ਇਸ ਕਰਕੇ ਸਾਡਾ ਸਫਰ ਜੋ ਹੈ, ਉਸ ਦੀ ਮੁੱਢ ਜੋ ਬੱਧਿਆ ਗੁਰੂ ਨਾਨਕ ਪਾਤਸ਼ਾਹ ਨੇ, ਅੱਜ ਅਸੀਂ ਜਿੱਥੇ ਜਿੱਥੇ ਵੀ ਸਿੱਖ ਵਸਦਾ ਹੈ, ਜਿੱਥੇ ਜਿੱਥੇ ਨਾਨਕ ਲੇਵਾ ਸਿੱਖ ਵਸਦਾ ਹੈ, ਬੜੇ ਫਖਰ ਨਾਲ ਔਰ ਬੜੀ ਸ਼ਰਧਾ ਨਾਲ ਇਹ ਸਫਰ ਸ਼ਹਾਦਤ ਮਨਾ ਰਹੇ ਹਾਂ। ਔਰ ਖਾਸ ਕਰਕੇ ਮੈਂ ਗੱਲ ਕਹਿਣ ਤੋਂ ਕੋਈ ਗੁਰੇਜ਼ ਨਹੀਂ ਕਰਾਂਗਾ ਕਿ ਇਸ ਸਰਕਾਰ ਨੇ ਸਾਡੇ ਬਾਬਿਆਂ ਨੂੰ ਬਹੁਤ ਸਨਮਾਨ ਦਿੱਤਾ ਹੈ। ਉਹਨਾਂ ਏਰੀਆ ਵਿੱਚ, ਉਸ ਇਲਾਕੇ ਵਿੱਚ ਇਹ ਸਫਰ ਸ਼ਹਾਦਤ ਮਨਾਇਆ ਜਾ ਰਿਹਾ ਹੈ, ਇਹਨਾਂ ਬੱਚਿਆਂ ਦੀ ਸ਼ਹਾਦਤ ਮਨਾਈ ਜਾ ਰਹੀ ਹੈ, ਜਿਨ੍ਹਾਂ ਨੂੰ ਇਸ ਤੋਂ ਪਹਿਲੇ ਕਦੀ ਪੜ੍ਹਾਇਆ ਹੀ ਨਹੀਂ ਗਿਆ, ਕਦੀ ਦੱਸਿਆ ਹੀ ਨਹੀਂ ਗਿਆ। ਔਰ ਉਸ ਸਫਰ ਸ਼ਹਾਦਤ ਨੂੰ ਅੱਗੇ ਤੋਰਦਿਆਂ ਹੋਇਆਂ ਸਾਡੀ ਰਿਆਸਤ ਵਿੱਚ ਮੈਂ ਸ਼ਾਬਾਸ਼ ਦੇਵਾਂਗਾ ਆਲ ਜੰਮੂ ਕਸ਼ਮੀਰ ਸਿੱਖ ਕੋਆਰਡੀਨੇਸ਼ਨ ਕਮੇਟੀ, ਇਹਦੇ ਚੇਅਰਮੈਨ ਅਤੇ ਸਮੂਹ ਟੀਮ ਨੂੰ, ਔਰ ਸਤਿਕਾਰਯੋਗ ਮਹੰਤ ਸਾਹਿਬ ਮਨਜੀਤ ਸਿੰਘ ਜੀ, ਜਿਨ੍ਹਾਂ ਨੇ ਸਾਡੇ ਸਿਰ ਤੇ ਹੱਥ ਰੱਖਦੇ ਨੇ ਔਰ ਇਸ ਕਿਸੇ ਵੀ ਪ੍ਰੋਗਰਾਮ ਨੂੰ ਅਸੀਂ ਅਗਰ ਕਰਨਾ ਚਾਹੀਏ, ਨਜਿੱਠੀਏ, ਤੇ ਮਹੰਤ ਸਾਹਿਬ ਜੀ ਚਾਰ ਕਦਮ ਅੱਗੇ ਹੋ ਕੇ ਚੱਲਦੇ ਨੇ। ਔਰ ਮੈਂ ਖਾਸ ਕਰ ਥੈਂਕਫੁਲ ਹਾਂ ਸਾਡੇ ਐਲਜੀ ਜੇਕੇ ਯੂਟੀ ਮਨੋਜ ਸਿਨਹਾ ਜੀ, ਜੋ ਲਗਾਤਾਰ ਚਾਰ ਸਾਲ ਤੋਂ ਇਸ ਆਪਣਾ ਸਮਾਂ ਕੱਢ ਕੇ, ਆਪਣੇ ਰੁਝੇਵਿਆਂ ਵਿੱਚੋਂ ਸਮਾਂ ਕੱਢ ਕੇ ਆ ਕੇ ਹਾਜ਼ਰੀ ਭਰਦੇ ਨੇ। ਮੇਰੇ ਤੋਂ ਪਹਿਲੇ ਵੀਰ ਫਤਿਹ ਸਿੰਘ ਜੀ ਗੱਲ ਕਰ ਰਹੇ ਸਨ ਕਿ ਡਿਮਾਂਡਸ ਦੀ, ਇਹ ਡਿਮਾਂਡ ਜਦ ਤੱਕ ਜ਼ਿੰਦਗੀ ਹੈ ਚੱਲਦੀ ਰਹਿਣੀ ਹੈ। ਅੱਜ ਅਸੀਂ ਬਾਬਿਆਂ ਦੇ ਸਫਰ ਸ਼ਹਾਦਤ ਮਨਾ ਰਹੇ ਹਾਂ। ਮੈਂ ਸਮੂਹ ਸੰਗਤ ਨੂੰ ਇਹ ਕਹਾਂਗਾ, ਆਪ ਜੀ ਧੰਨਤਾ ਦੇ ਯੋਗ ਹੋ ਜੋ ਇਸ ਸਫਰ ਸ਼ਹਾਦਤ ਵਿੱਚ ਆ ਕੇ ਸ਼ਾਮਲ ਹੁੰਦੇ ਹੋ। ਕਿਆ ਉਹ ਸ਼ਾਮ ਦੀ ਸੰਧਿਆ ਫੇਰੀ ਹੋਵੇ, ਕਿਆ ਉਹ ਦੀਵਾਨ ਹੋਣ, ਕਿਆ ਉਹ ਕੋਈ ਹੋਰ ਪ੍ਰੋਗਰਾਮ ਹੋਵੇ। ਥੋੜ੍ਹੇ ਦਿਨ ਪਹਿਲਾਂ ਅਸੀਂ ਸਾਢੇ ਤਿੰਨ ਸੌ ਸਾਲਾਂ ਮਨਾ ਕੇ ਹਟੇ ਹਾਂ ਉਹਨਾਂ ਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ, ਜੋ ਪੂਰੇ ਨੈਸ਼ਨਲ ਲੈਵਲ ਤੇ ਮਨਾਇਆ ਗਿਆ, ਔਰ ਇਹ ਸਫਰ ਸ਼ਹਾਦਤ ਸਾਰੇ ਭਾਰਤ ਵਰਸ਼ ਮਨਾਇਆ ਜਾ ਰਿਹਾ। ਆਪ ਸਾਰਿਆਂ ਨੂੰ ਮੈਂ ਸ਼ਾਬਾਸ਼ ਦੇਣਾ ਕਿ ਜੋ ਆਪ ਜੀ ਬੜੀ ਸ਼ਰਧਾ ਨਾਲ ਤੇ ਭਾਵਨਾ ਨਾਲ ਮਨਾਉਂਦੇ ਹੋ। ਬੋਲਦਿਆਂ ਵੱਧ ਘੱਟ ਕਿਹਾ ਗਿਆ, ਖਿਮਾ ਜਾਚਕ ਹਾਂ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਰਦਾਰ ਅਵਤਾਰ ਸਿੰਘ ਜੀ ਖਾਲਸਾ।